ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਮਸ਼ੇਰ ਸਿੰਘ ਜਗੇੜਾ, ਪ੍ਰਧਾਨ ਇੰਟਰਨੈਸ਼ਨਲ ਸੰਤ ਸਮਾਜ ਬੋਲ ਰਿਹਾ ਹਾਂ। ਜੋ ਸੁਖਦੇਵ ਸਿੰਘ ਉਰਫ ਸੁੱਖਾ ਬਾਬਾ, ਡੇਰਾ ਰੂਮੀ ਵਾਲਾ ਭੁੱਚੋ ਸਾਹਿਬ, ਜ਼ਿਲ੍ਹਾ ਬਠਿੰਡਾ, ਉਹਨਾਂ ਦੀ ਜੋ ਵੀਡੀਓ ਵਾਇਰਲ ਹੋ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠੇ ਹੈ ਤੇ ਸਿੱਖਾਂ ਦੇ ਮਨ ਵਿੱਚ ਬਹੁਤ ਗੁੱਸਾ ਹੈ, ਰੋਸ ਹੈ। ਉਹਨਾਂ ਨੇ ਸਿੱਖ ਧਰਮ ਦੀ ਬੇਅਦਬੀ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਉਸ ਸੰਬੰਧ ਵਿੱਚ ਦਾਸ ਨੇ ਅਖਬਾਰਾਂ 'ਚ ਖਬਰ ਲਾਈਆਂ, ਇੱਕ YouTube ਤੇ ਵੀਡੀਓ ਵੀ ਪਾਈ ਹੈ ਤੇ ਮੈਨੂੰ ਹੁਣ 8/11/25 ਨੂੰ ਸ਼ਾਮ ਦੇ 7:30 ਤੋਂ ਲਾ ਕੇ 8:15 ਵਜੇ ਤੱਕ ਤੇ ਮੈਨੂੰ ਤਿੰਨ ਫੋਨਾਂ ਤੋਂ ਧਮਕੀਆਂ ਭਰੇ ਫੋਨ ਆਏ। ਉਹ ਫੋਨ ਥੱਲੇ ਮੈਂ ਨੰਬਰ ਦੇ ਰਿਹਾ। ਇੱਕ ਤਾਂ ਫੋਨ ਆ ਰਿਹਾ ਸੀ ਆ ਟਰੂ ਕਾਲਰ ਤੇ ਪ੍ਰੇਮ ਸੰਧੂ, ਇੱਕ ਗੋਹਲਵੜੀਆ, ਇੱਕ ਬਾਬਾ ਸੁਖਦੇਵ ਸਿੰਘ ਦਾ ਫੋਨ ਹੀ ਥੱਲੇ ਦੇ ਰਿਹਾ ਤੇ ਮੇਰੀ ਜਾਨ ਨੂੰ ਖਤਰਾ ਹੈ ਤੇ ਮੈਂ ਇਹ ਨੰਬਰ DGP Punjab ਨੂੰ ਭੇਜ ਰਿਹਾ ਹਾਂ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ ਤੇ ਮੈਨੂੰ ਧਮਕੀਆਂ ਦੇ ਰਹੇ ਨੇ ਤੇ ਸਰਕਾਰ ਇਸ ਤੇ ਕਾਰਵਾਈ ਕਰੇ ਤੇ ਮੈਂ ਓਨਾ ਚਿਰ ਟਿਕ ਕੇ ਨਹੀਂ ਬੈਠੂੰਗਾ ਜਿੰਨਾ ਚਿਰ ਉਸ ਤੇ ਪਰਚਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।